ਐਵਰੀਵਨ, ਸਵਾਗਤ ਹੈ ਤੁਹਾਡਾ ਸਾਡੇ YouTube channel Manpreet Brar vlogs ਤੇ। ਹੋਰ ਤੁਸੀਂ ਸਾਰੇ ਕਿਵੇਂ ਹੋ? ਹੋਪ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਆਪਣੇ ਆਪਣੇ ਘਰਾਂ 'ਚ ਤੰਦਰੁਸਤ ਹੋਵੋਗੇ। ਤੇ ਲਓ ਜੀ, ਵਲੌਗ ਦੀ ਸਟਾਰਟਿੰਗ ਕਰਨ ਲੱਗੇ। 2:34 ਮਿੰਟ ਹੋ ਗਿਆ। ਜਪਜੋਤ ਬੋਲਾ, "ਮੰਮਾ, ਬਿੰਦੀ ਲਗਾਓ।" ਪੱਤਾ ਚੱਕੀ ਫਿਰਦਾ ਸੀ ਮੇਰਾ ਤੇ ਕੱਢ ਕੇ ਆਪੇ ਹੀ ਦਿੱਤੀ ਤੇ ਮੈਂ ਲਾ ਲਈ। ਬੇਟਾ, ਇੱਧਰੋਂ ਕਰੂੰਗੀ ਮੈਂ। ਤੇ ਚਲੋ ਜੀ, ਆਪਾਂ ਹੁਣ ਇੱਧਰ ਮਾੜਾ ਜਿਹਾ ਚੱਲੇ ਸੀ ਤੇ ਅੱਜ ਮੰਮੀ ਹੈ ਨਹੀਂ, ਡੈਡੀ ਹੈ ਨਹੀਂ, ਕੋਈ ਕੰਮ ਗਏ ਨੇ, ਠੀਕ ਹੈ ਜੀ। ਤੇ ਇੱਧਰ ਅੱਜ ਘਰੇ ਸੀ ਤੇ ਇਹ ਜਿਹੜਾ ਤੜਕਾ ਲੱਗਾ ਆ ਨਾ, ਇਹ ਜਪਜੋਤ ਦੇ ਪਾਪਾ ਨੇ ਲਾਇਆ ਅੱਜ, ਕਿਉਂਕਿ ਮੈਂ ਕਟਿੰਗ ਕਰਕੇ ਸਾਰਾ ਕੁਝ ਦੇਤਾ। ਦੇਖੋ ਕਿੰਨੀ ਸੋਹਣੀ ਸਬਜ਼ੀ ਬਣਾਈ ਹੋਈ। ਬੋਲਦੇ ਨਹੀਂ ਤੁਸੀਂ ਤਾਂ, ਬਾਹਲੀ ਸੋਹਣੀ ਬਣਾਈ ਆ। ਇਹਨਾਂ ਨੂੰ ਬਸ ਮੈਂ ਦੱਸਤਾ ਸੀ ਇੰਨਾ ਤੇਲ ਪਾ ਕੇ ਸਾਰਾ ਕੁਝ, ਤੇ ਬਟ ਇਹਨਾਂ ਨੇ ਨਾ ਵਿੱਚੋਂ ਉਵੇਂ ਉਵੇਂ ਜਿਵੇਂ ਜਿਵੇਂ ਮੈਂ ਦੱਸੀ ਗਈ ਸਮਾਨ ਪਾਤਾ। ਤੇ ਆਪਾਂ ਬਣਾ ਕੇ ਸਬਜ਼ੀ, ਕਿਉਂਕਿ ਮੰਮੀ ਹੋਰਾਂ ਦਾ ਪਤਾ ਨਹੀਂ ਕਦੋਂ ਆਉਣਗੇ। ਲਓ ਜੀ, ਸਬਜ਼ੀ ਬਿਲਕੁਲ ਰੈਡੀ ਹੈ। ਦੇਖੋ, ਜਪਜੋਤ ਦੇ ਪਾਪਾ ਨੇ ਬਣਾਈ ਅੱਜ ਸਬਜ਼ੀ। ਜਦ ਤੜਕਾ ਹੀ ਲਾਤਾ, ਉਹਨੇ ਬਣਾਈ ਹੁੰਦੀ ਹੁੰਦੀ, ਜਿਹੜੇ ਬੰਦੇ ਨੇ ਤੜਕਾ ਲਾ ਦਿੱਤਾ ਨਾ। ਚਲੋ ਜੀ, ਤੇ ਹੁਣ ਮੈਂ ਵੀ ਅੱਜ ਨਾ ਪੈਰ ਬੜਾ, ਅੱਜ ਪੱਟੀ ਕਰਾਉਣੀ ਸੀ, ਪੱਟੀ ਕਰਵਾਉਣ ਨਹੀਂ ਗਏ, ਲੇਟ ਹੋ ਗਏ, ਕਿਉਂਕਿ ਇੱਕ ਤਾਂ ਮੰਮੀ ਹਰੀ ਹੈ ਨਹੀਂ ਸੀਗੇ, ਇੱਕ ਤਾਂ ਮੰਮੀ ਹਰੀ ਹੈ ਨਹੀਂ ਸੀ, ਸੁਬਾਹ ਦੇ ਗਏ ਹੋਏ, ਤੇ ਇੱਕ ਆਪਣੇ ਉੱਧਰਲੇ ਮੰਮੀ ਹਰੀ ਆ ਰਹੇ ਨੇ, ਬ੍ਰਦਰ ਤੇ ਮੰਮੀ ਹਰੀ ਆ ਰਹੇ ਨੇ, ਤੇ ਬਸ ਪਹੁੰਚਣ ਵਾਲੇ ਆਪਾਂ, ਤੁਹਾਨੂੰ ਵੀ ਮਿਲਵਾਵਾਂਗੇ। ਤੇ ਪੈਰ ਦੀ ਅੱਜ ਪੱਟੀ ਦਾ ਡੇ ਸੀਗਾ, ਅੱਜ ਚੌਥੇ ਦਿਨ ਪੱਟੀ ਹੁਣ ਅੱਜ ਚੇਂਜ ਹੋਣੀ ਸੀਗੀ। ਤੇ ਇਹ ਮੈਨੂੰ ਲੱਗਦਾ ਪਸ਼ੂਆਂ ਨੂੰ ਦਿੰਦੇ ਆ ਕੁਛ, ਕੰਨਾ ਕੁੰਨਾ ਤੇਲ ਤੂਲ ਲਾਈ ਜਾਂਦੇ ਆ। ਤਿੰਨੇ ਜਣੇ ਘਰੇ ਆ। ਜਪਜੋਤ ਨੇ ਵੀ ਅੱਜ ਹੌਲੀਡੇ ਕਰ ਲਈ, ਕਹਿੰਦਾ ਮੇਰਾ ਪੇਟ ਦਰਦ ਹੁੰਦਾ, ਬਟ ਕਿ ਫੀਵਰ ਸੀ ਇਹਨੂੰ ਥੋੜ੍ਹਾ ਜਿਹਾ, ਰਾਤ ਦਾ ਹੀ ਇਹਨੂੰ ਫੀਵਰ ਸੀਗਾ, ਫਿਰ ਛੁੱਟੀ ਮਰਵਾਤੀ ਕੁਛ ਇਹਨੂੰ। ਮਾਮੂ ਦਾ ਤੁਹਾਨੂੰ ਪਤਾ ਜ਼ਿਆਦਾ ਹੀ ਚਾਅ ਹੁੰਦਾ ਹੈਗਾ। ਕੌਣ ਆ ਰਿਹਾ ਬੇਟਾ? ਸਤਿ ਸ਼੍ਰੀ ਅਕਾਲ ਕਰ ਦੋ ਫਰੈਂਡ ਨੂੰ। ਫਰੈਂਡ, ਮਾਮੂ ਜੀ ਆ ਰਹੇ ਨੇ। ਕੀ ਲੈ ਕੇ ਆ ਰਹੇ ਨੇ ਤੇਰੇ ਵਾਸਤੇ? ਹੈਂ? ਕੀ ਲੈ ਕੇ ਆ ਰਹੇ ਤੇਰੇ ਵਾਸਤੇ ਮਾਮੂ ਜੀ? ਤੇ ਲਓ ਜੀ, ਇਹਨੂੰ ਚਾਅ ਚੜਿਆ ਪਿਆ ਹੈਗਾ, ਇਹ ਤਾਂ ਗੰਨ ਲੈ ਕੇ ਆਉਣੀ ਉਹਨਾਂ ਨੇ। ਇਹਨੂੰ ਚੜਿਆ ਪਿਆ ਚਾਅ ਤੇ ਆਪਾਂ ਹੁਣ ਖਾ ਕੇ ਦੇਖਦੇ ਹਾਂ। ਬਰਫੀ ਖਾਂਦੇ ਆ। ਹੋ ਜਾਂਦਾ, ਪਾਣੀ ਲੈਣ ਚੱਲੇ। ਹਾਂਜੀ, ਲਿਆ ਦਿਓ ਇੱਥੇ। ਮੇਰਾ ਬੇਟਾ, ਮੇਰਾ ਪੈਰ ਦੁਖੀ ਜਾਂਦਾ, ਮੇਰਾ ਪੈਰ ਆ ਰਿਹਾ ਤੇ ਪਾਣੀ ਲੈ ਕੇ ਆ ਰਹੇ ਮੇਰੇ ਵਾਸਤੇ। ਇਹ ਸਾਡਾ ਮਨੀ ਪਲਾਂਟ ਲੱਗਾ ਹੋਇਆ ਬਰਾਂਡੇ ਦੇ ਵਿੱਚ, ਉਹ ਉੱਤੇ ਤੱਕ ਜਾਂਦਾ। ਦੇਖੋ। ਸਤਿ ਸ਼੍ਰੀ ਅਕਾਲ ਕਰੋ, ਸਤਿ ਸ਼੍ਰੀ ਅਕਾਲ ਕਰੋ।
ਚਲੋ। ਕੀ ਆ ਨਿੱਕੀ? ਹਾਂ, ਕੀ ਆ ਰਹੀ ਹੈ? ਖੁਸ਼ਬੂ ਘੈਂਟ ਘੈਂਟ। ਚਲੋ। ਕੂਲਰ ਛੱਡ ਦੋ, ਜਨਰੇਟਰ ਛੱਡ ਦੋ। ਨਾ, ਲਾਈਟ ਹੈ ਨਹੀਂ। ਆ ਜਾ। ਲਓ ਜੀ, ਇੱਥੇ ਮੰਮੀ ਹੋਰੀਂ ਪਹੁੰਚ ਚੁੱਕੇ ਸੀ ਤੇ ਜਪਜੋਤ ਵਾਸਤੇ ਨਾ ਗਿਫਟ ਆਏ ਸੀ, ਮਾਮੂ ਲੈ ਕੇ ਆਏ ਸੀ। ਇਹ ਜਿਹੜੀ ਹੱਥ ਵਿੱਚ ਫੜੀ ਬੈਠਾ ਗਨ, ਇਹ I think Nakodar ਗਏ ਸੀ, ਉੱਥੋਂ ਲੈ ਕੇ ਆਏ ਨੇ। ਇੱਕ ਉਹ ਮਾਰਕਰ ਜੇ ਨੇ, 12 ਮਾਰਕਰ ਨੇ, ਤੇ ਉਹ ਲੈ ਕੇ ਆਂਦੇ ਆ ਦੇਹਰਾਦੂਨ ਤੋਂ ਜਪਜੋਤ ਵਾਸਤੇ। ਤੇ ਇਹਨੂੰ ਬਹੁਤ ਐਕਸਾਈਟਮੈਂਟ ਹੁੰਦੀ, ਤੁਹਾਨੂੰ ਪਤਾ ਇਹਨੂੰ ਕਿ ਗਨ ਬਹੁਤ ਪਸੰਦ ਨੇ। ਹਰ ਇੱਕ ਗੁਰਦੁਆਰਾ ਜਾਵੇ, ਮੇਲੇ ਤੇ ਜਾਵੇ, ਇਹਨੇ ਨਾ ਗਨ ਜ਼ਰੂਰ ਲੈਣੀ ਹੁੰਦੀ ਹੈ। ਤੇ ਫਿਰ ਨਾ ਆਪਣੇ ਲਾਈਟ ਨਾ ਜਿਹੜੀ ਮੰਨ ਕੇ ਚਲੋ ਲਾਈਟ ਹੈ ਨਹੀਂ ਸੀ, ਤੇ ਇਨਵੇਟਰ ਵੀ ਤਾਂ ਚੱਲੀ ਜਾਂਦਾ ਸੀ, ਪਰ ਪੱਖੇ ਦੇ ਇਨਵੇਟਰ ਤੇ ਤੁਹਾਨੂੰ ਪਤਾ ਪੱਖੇ ਹੀ ਚੱਲਦੇ ਨੇ, ਹਵਾ ਨਹੀਂ ਇੰਨੀ ਲੱਗ ਰਹੀ ਸੀ। ਫਿਰ ਆਪਾਂ ਜਨਰੇਟਰ ਔਨ ਕਰਕੇ ਤੇ ਕੂਲਰ ਛੱਡ ਲਿਆ ਸੀਗਾ, ਕਿਉਂਕਿ ਨਾ ਇਹ ਜਨਰੇਟਰ ਦੇ ਉੱਤੇ ਏਸੀ ਨਹੀਂ ਆਪਣਾ ਚੱਲਦਾ, ਕਿਉਂਕਿ ਪਹਿਲਾਂ ਵਾਲੇ ਜਨਰੇਟਰ ਹੁੰਦੇ ਜਿਹੜੇ ਉਹ ਵਾਲੇ ਨੇ, ਹੁਣ ਵਾਲੇ ਜਨਰੇਟਰਾਂ ਤੇ ਤਾਂ ਏਸੀ ਵੀ ਚੱਲਦੇ ਆ। ਤੇ ਚਲੋ ਜੀ, ਫਿਰ ਆਪਾਂ ਇੱਥੇ ਕੂਲਰ ਲਗਾ ਕੇ ਬੈਠ ਗਏ ਸੀ ਤੇ ਲਾਈਟ ਦਾ ਕੋਈ ਪਤਾ ਨਹੀਂ ਕਦੋਂ ਆਊਗੀ। ਤੇ ਮੈਂ ਵੀ ਵਾਸੀਆਂ ਜਿਹੀਆਂ ਲਈ ਜਾਂਦੀ ਸੀ। ਥੱਕ ਜਾਈਦਾ ਇੱਕ, ਤੁਹਾਨੂੰ ਪਤਾ ਪੈਰ ਕਰਕੇ ਨਾ ਵਿਹਲੇ ਬੈਠ ਕੇ ਥਕਾਵਟ ਹੋ ਜਾਂਦੀ ਹੈ ਨਾ, ਕਿਉਂਕਿ ਡੋਲ ਵਗੈਰਾ ਪੈਂਦੀ ਹੈ, ਜ਼ਿਆਦਾ ਤੁਰਨਾ ਫਿਰਨਾ ਵੀ ਹਜੇ ਨਹੀਂ ਸੀਗਾ। ਤੇ ਹੁਣ ਤਾਂ ਚਲੋ ਵੋਇਸ ਓਵਰ ਕਰ ਰਹੀ ਹਾਂ, ਕਾਫੀ ਦਿਨ ਹੋ ਗਏ ਮੰਮੀ ਹੋਰਾਂ ਨੂੰ ਗਿਆ ਨੂੰ, 3 ਤੋਂ 4 ਦਿਨ ਹੋ ਗਏ ਹੋਣੇ ਆ ਗਿਆ ਨੂੰ। ਤੇ ਹੁਣ ਵੋਇਸ ਓਵਰ ਕਰ ਰਹੀ, ਹੁਣ ਤਾਂ ਪੈਰ ਨੂੰ ਫਰਕ ਪੈ ਰਿਹਾ ਆਪਣੇ, ਥੋੜ੍ਹਾ ਜ਼ਖਮ ਦੇ ਉੱਪਰ ਜਿਵੇਂ ਕਹਿ ਦਿੰਦੇ ਹੋਣੇ, ਬਸ ਖਰੀਂਢ ਵਗੈਰਾ ਆਉਣਾ ਸਟਾਰਟ ਹੋ ਗਿਆ। ਤੇ ਓਕੇ ਰਿਪੋਰਟ ਆ, ਹੁਣ ਆਪਾਂ ਤੁਰੇ ਫਿਰਦੇ ਆ ਵੈਸੇ, ਬਟ ਤੜਕਾ ਵਗੈਰਾ ਨਹੀਂ ਲਗਾਉਂਦੇ ਹਜੇ, ਜ਼ਖਮ ਹੈਗਾ। ਤੇ ਬਸ ਇੱਥੇ ਜਪਜੋਤ ਤਾਂ ਪੂਰਾ ਹੈਪੀ ਸੀਗਾ, ਫੁੱਲ ਹੈਪੀ ਸੀਗਾ। ਬਸ ਗਨ ਦੇਖ ਲਈ, ਇੰਨਾ ਚਾਅ ਚੜ੍ਹਿਆ, ਵੈਸੇ ਬਾਹਰ ਕੁ ਪਿੱਛੋਂ ਚੱਕ ਚੱਕ ਕੇ ਚਲਾ ਚਲਾ ਕੇ ਬਸ ਦੇਖੀ ਜਾਂਦਾ ਸੀਗਾ। ਇੱਥੇ ਗੱਲਾਂ ਬਾਤਾਂ ਕਰੀ ਜਾਂਦੇ ਸੀ, ਬ੍ਰਦਰ ਪੈ ਗਿਆ ਸੀਗਾ ਤੇ ਬਸ ਇੱਥੇ ਅਸੀਂ ਗੱਲਾਂ ਬਾਤਾਂ ਕਰ ਰਹੇ ਸੀ। ਤੇ ਲਓ ਜੀ, ਇੱਥੇ ਫਿਰ ਇਹ ਵੀ ਬੈਠ ਗਏ ਸੀ ਤੇ ਇੱਥੇ ਅਸੀਂ ਕਰ ਰਹੇ ਸੀ ਗੱਲਾਂ ਬਾਤਾਂ। ਕਈ ਵਾਰੀ ਬੰਦਾ ਬੈਠਾ ਬੈਠਾ ਕੋਈ ਨਾ ਕੋਈ ਟੌਪਿਕ ਛੇੜ ਹੀ ਲੈਂਦਾ ਹੈ ਨਾ, ਤੇ ਇੱਥੇ ਵੀ ਸਾਡਾ ਟੌਪਿਕਸ I think ਘਰ ਬਣਾਉਣ ਦਾ ਚੱਲ ਰਿਹਾ ਸੀਗਾ। ਚਲੋ ਜੀ, ਵਾਹਿਗੁਰੂ ਜੀ ਮਿਹਰ ਕਰਨ ਤੇ ਫਿਰ ਆਪਾਂ ਜਿਹੜਾ ਘਰ ਦੇ ਬਾਰੇ ਸੋਚੀਏ ਕਿ ਆਪਾਂ ਇੱਥੇ ਬਣਾਉਣਾ ਜਾਂ ਕਿੱਦਾਂ ਹੈ ਨਾ ਸਾਰਾ ਕੁਛ। ਤੇ ਚਲੋ ਜੀ, ਇੱਥੇ ਜਿਹੜਾ ਜਪਜੋਤ ਆਪਣੀ ਨਾਨੀ ਮੰਮਾ ਨਾਲ ਪਿਆਰ ਕਰ ਰਿਹਾ ਸੀ ਤੇ ਅਸੀਂ ਬਸ ਆਪਦੇ ਗੱਲਾਂ ਬਾਤਾਂ ਕਰ ਰਹੇ ਸੀ।
ਤੇ ਬ੍ਰਦਰ ਸੋ ਗਿਆ ਸੀ। ਤੇ ਇੱਥੇ ਜਪਜੋਤ ਦੇ ਮਾਮੂ ਨਾ ਜਪਜੋਤ ਗਿਫਟ ਲੈ ਕੇ ਆਏ ਸੀ। ਆਹ ਹੁੰਦੇ I think ਤਿੱਤਰ ਕਹਿੰਦੇ ਮੈਨੂੰ ਲੱਗਦਾ। ਤੇ ਇਹ ਸ਼ਿਮਲੇ ਚੋਂ ਨਾ ਰੈਡੀ ਕਰਵਾ ਕੇ ਲਿਆਂਦੇ ਸੀਗੇ। ਤੇ ਇਹ ਆਏ ਆਪਾਂ ਨੂੰ ਗਿਫਟ, ਠੀਕ ਹੈ। ਤੇ ਜਪਜੋਤ ਨੂੰ ਆਪਦੇ ਪੈ ਗਈ ਕਿ ਮੈਂ ਰੱਖੂੰਗਾ, ਮੈਂ ਰੱਖੂੰਗਾ। ਮੈਂ ਕਿਹਾ ਜਪਜੋਤ ਤਿੰਨ ਨੇ, ਇੱਕ ਮੇਰਾ, ਇੱਕ ਪਾਪਾ ਦੇ, ਇੱਕ ਤੁਹਾਡਾ। ਜਪਜੋਤ ਕਰੇ ਨਾ, ਮੈਂ ਤਾਂ ਹੁਣੇ ਹੀ ਲਾ ਲੈਣੇ ਸਾਰੇ, ਲਾ ਲਾ ਕੇ ਦੇਖ ਰਹੇ ਸੀਗੇ। ਤੇ ਅਸੀਂ ਅੰਦਰ ਬੈਠ ਗਏ ਸੀਗੇ ਤੇ ਲਾਈਟ ਆ ਗਈ ਸੀਗੀ ਤੇ ਆਪਾਂ ਕਰ ਲਿਆ ਸੀ ਏਸੀ ਔਨ। ਤੇ ਫਿਰ ਦੁਪਹਿਰੇ ਤੁਹਾਨੂੰ ਪਤਾ ਗਰਮੀ ਹੁੰਦੀ ਬਹੁਤ ਜ਼ਿਆਦਾ, ਹਿਊਮਿਡਿਟੀ ਜੀ ਬਾਹਲੀ ਹੋਈ ਪਈ ਹੈ। ਜਦੋਂ ਮੀਂਹ ਜਿਹਾ ਪੈ ਕੇ ਹਟਦਾ ਨਾ ਤੇ ਫਿਰ ਤਾਂ ਨਾ ਪੂਰੀ ਹਿਊਮਿਡਿਟੀ ਹੋ ਜਾਂਦੀ, ਸਗੋਂ ਜ਼ਿਆਦਾ ਮਤਲਬ ਗਰਮੀ ਨਾਲੋਂ ਵੀ ਭੈੜਾ ਜਿਹਾ ਲੱਗਦਾ। ਮਤਲਬ ਇੱਕ ਤਾਂ ਨਾ ਧੁੱਪ ਦੇ ਵਿੱਚ ਆਪਾਂ ਨੂੰ ਗਰਮੀ ਲੱਗਦੀ, ਇੱਕ ਜਿਹੜਾ ਮੀਂਹ ਪੈਣ ਤੋਂ ਬਾਅਦ ਸਫੋਕੇਸ਼ਨ ਜਿਹੀ ਹੁੰਦੀ ਨਾ, ਬੰਦ ਬੰਦ ਜਿਹੀ, ਤੇ ਉਹ ਸਾਰਾ ਕੁਛ ਮਤਲਬ ਸਿੱਲੇ ਸਿੱਲੇ ਜਿਹੇ ਦੇ ਨਾਲ, ਉਹ ਮੈਨੂੰ ਬਾਹਲਾ ਭੈੜਾ ਲੱਗਦਾ ਸਾਰਿਆਂ ਨਾਲੋਂ। ਤੇ ਲਓ ਜੀ, ਇਹ ਹੈਗੇ ਗਿਫਟ ਆਪਾਂ ਨੂੰ। ਤੇ ਚਲੋ ਜੀ, ਹੁਣ ਆਪਾਂ ਮਿਲਦੇ ਤੁਹਾਨੂੰ ਨੈਕਸਟ ਕਲਿੱਪ ਦੇ ਨਾਲ। ਜੀ ਟਾਈਮ ਹੋ ਗਿਆ ਏ 6:05 ਤੇ ਮੰਮੀ ਆਪਾਂ ਚੱਲੇ ਟਿਊਸ਼ਨ ਪੜ੍ਹਾ ਲਈ ਆਪਾਂ। ਲਓ ਜੀ, ਆਪਾਂ ਪੜ੍ਹਾ ਲਈ ਟਿਊਸ਼ਨ, ਬੱਚੇ ਚਲੇ ਜਾਣਗੇ ਕਿਉਂਕਿ ਕਈ ਵਾਰ ਲੇਟ ਆ ਜਾਂਦੇ ਪੇਰੈਂਟਸ 5-10 ਮਿੰਟ ਨਾ। ਤੇ ਹੁਣ ਆਪਾਂ ਨਾ ਮੰਡੀ ਜਾ ਕੇ ਆਉਣਾ ਹੈਗਾ। ਮੰਡੀ ਮਤਲਬ ਘੁੰਮੀ ਫਿਰੀ ਕਰਕੇ ਆਉਂਦੇ ਹਾਂ, ਖਾ ਪੀ ਕੇ ਆਉਂਦੇ ਹਾਂ। ਤੇ ਕਾਫੀ ਦਿਨਾਂ ਬਾਅਦ, ਤੁਹਾਨੂੰ ਪਤਾ ਮੇਰੇ ਪੈਰ ਦਾ ਹੋਇਆ ਹੈਗਾ, ਉਹਦੇ ਕਰਕੇ ਕਾਫੀ ਦਿਨ ਹੋ ਗਏ ਕਦੇ ਬਾਹਰ ਹੀ ਨਹੀਂ ਨਿਕਲੇ। ਤੇ ਅੱਜ ਜਾ ਕੇ ਆਉਂਦੇ ਹਾਂ। ਅੰਮ੍ਰਿਤ ਕਹਿੰਦਾ ਚੱਲੀਏ ਤੇ ਆਪਾਂ ਘੁੰਮ ਫਿਰ ਕੇ ਆਉਂਦੇ ਹਾਂ, ਤੁਹਾਨੂੰ ਵੀ ਕਰਾਉਂਦੇ ਹਾਂ ਸੈਰ। ਕਾਫੀ ਮੈਨੂੰ ਲੱਗਦਾ ਮੈਂ ਤਾਂ ਕਾਫੀ ਜਦੋਂ ਦਾ ਪੈਰ ਹੋਇਆ ਉਦੋਂ ਦਾ ਤੱਕ ਜਮਾਂ ਹੀ ਜਮਾਂ ਹੀ ਨਹੀਂ ਨਿਕਲੇ। ਉਦੋਂ ਪਹਿਲਾਂ ਵੀ ਗਰਮੀ ਕਰਕੇ ਨਿਕਲਿਆ ਨਹੀਂ ਜਾਂਦਾ। ਤੇ ਮੰਮੀ ਦੋਨੋਂ ਘਰੇ, ਡੈਡੀ ਪੱਠੇ ਲੈਣ ਗਏ ਆ ਤੇ ਇਹ ਪਿੱਛੋਂ ਗੁਰਦੁਆਰੇ ਜਾਏ ਹੋਣਗੇ ਤੇ ਆਪਾਂ ਮੰਡੀ ਮੁੰਡੀ ਘੁੰਮ ਫਿਰ ਕੇ ਆਉਂਦੇ ਹਾਂ। ਲਓ ਜੀ, ਗੱਡੀ ਬੈਕ ਕਰਦੇ ਨੇ ਤੇ ਚੱਲੀਏ ਫਿਰ ਆਪਾਂ।
ਬੈਗ ਲੈਣੀ ਆ ਯਾਰ, ਬੈਗ ਲੈਣੀ ਆ। ਮੈਂ ਕੋਲ ਪਤਾ ਨਹੀਂ ਵੜੇਗਾ ਮੇਰੇ ਜਦੋਂ ਬੱਚੇ
ਮੇਰੀ ਚੱਪਲ ਇੱਕ ਹੀ ਬਹੁਤ ਆ।
ਦੋ ਨਹੀਂ ਪਾਉਣੀਆਂ?
ਕਿ ਉੱਥੋਂ ਚੱਕ ਹੀ ਲਾਉਂਦੇ, ਉਧਰ ਆ, ਉੱਥੇ ਚੱਕ ਹੀ ਲੈਣੀ। ਮੇਰੀ ਨਾ ਪੈਰ 'ਚ ਇੱਕ ਚੱਪਲ ਪਾਉਂਦੀ ਹੁੰਦੀ, ਇੱਕ ਨਹੀਂ ਪਾਉਂਦੀ ਹੁੰਦੀ ਮੈਂ, ਤੇ ਇੱਕ ਹੁਣ ਮੈਂ ਪਾ ਹੀ ਲੈਂਦੀ, ਮੇਰੇ ਵਾਸ਼ਰੂਮ ਦੇ ਕੋਲ ਪਈ ਹੁੰਦੀ, ਕਿਉਂਕਿ ਮੈਂ ਨਾ ਮੇਰੀ ਹੈਬਿਟ ਹੈ, ਮੈਂ ਵਾਸ਼ਰੂਮ 'ਚ ਕਦੇ ਅੱਜ ਤੱਕ ਵੀ ਨੰਗੇ ਪੈਰ ਨਹਾਉਣ ਨੂੰ ਨਹੀਂ ਜਾਂਦੀ ਹੁੰਦੀ। ਇਸ ਕਰਕੇ ਮੈਂ ਉੱਥੇ ਕੋਲ ਇੱਕ ਉੱਥੇ ਰੱਖੀ ਹੋਈ ਆ ਵਾਸ਼ਰੂਮ ਕੋਲੇ। ਚਲੋ ਜੀ, ਆਪਾਂ ਚੱਲਦੇ ਹਾਂ। ਇੱਥੇ ਵਾਸ਼ਰੂਮ ਕੋਲ ਆਪਣੀ ਹੈਗੀ ਹੈ। ਇੱਥੇ ਪਈ ਹੈ ਚੱਪਲ, ਇਹ ਪਈ ਮੇਰੀ ਚੱਪਲ।
ਰੱਖ ਲਓ ਬਸ ਆਵਾਂ।
ਵਾਓ, ਮੈਂ ਤਾਂ ਪਾ ਵੀ ਲਈ, ਬੋਲਦੇ ਨਹੀਂ। ये देखो, मैंने तो वेयर कर ली। बैक करने की बैठ जा, बैठ जा।
ਆਓ ਲਓ।
ਹੈਲੋ, ਸਤਿ ਸ਼੍ਰੀ ਅਕਾਲ।
ਅੱਧੇ ਤਾਂ ਬੈਠੂਆ।
ਪਾਪਾ ਜੀ।
ਇੱਧਰਲੇ ਪਾਸੇ ਉਹ ਆ, ਹੁਣ ਤਾਂ ਗਾਲੀ ਤਾਂ ਨਾ ਕੱਢ।
ਲਓ ਜੀ, ਧਿਆਨ ਨਾਲ ਆਪਣਾ ਕਰ ਲਓ ਬੈਗ ਸ਼ੈਕ।
ਆਪੇ ਮੁੜ ਜਣੇ ਬਸ ਇੱਥੇ ਜਿਹੀ ਆ।
ਤੇ ਚਲੋ ਜੀ, ਹੁਣ ਆਪਾਂ ਚੱਲਦੇ ਹਾਂ ਜੀ। ਹੁਣ ਆਪਾਂ ਪਿੰਡ ਚੋਂ ਨਿਕਲ ਗਏ ਤੇ ਹੁਣ ਆਪਾਂ ਚੱਲਦੇ ਹਾਂ ਮੰਡੀ।
ਆਓ ਯਾ ਮੈਂ ਦਾਦੂ ਦੁੱਧ ਪਾਉਂਦਾ।
ਹਾਂ, ਆ ਡੈਰੀ ਤੇ ਦੁੱਧ ਪਾਉਣ।
ਕਿੱਥੇ ਪਾਉਣ ਆਉਂਦੇ ਹੁੰਦੇ ਦਾਦੂ?
ਇੱਥੇ ਪਾਉਂਦੇ ਹੁੰਦੇ।
ਆ ਪਤਾ ਇਹਨੂੰ ਮੇਰੇ ਪੁੱਤ ਨੂੰ।
ਅੱਛਾ, ਖੁੱਲੀ ਨਹੀਂ ਅਜੇ, ਖੁੱਲੀ ਨਹੀਂ, ਇਹਨੂੰ ਸਾਰਾ ਪਤਾ। ਵੇਲੋ ਦਾਦੂ ਮੇਰਾ ਕਹਿੰਦਾ ਡੇਅਰੀ ਤੇ ਦੁੱਧ ਪਾਉਣ ਆਉਂਦਾ ਹੁੰਦਾ। ਇੱਧਰ ਆਪਣਾ ਆਹ ਕਿੰਨਾ ਵੱਡਾ ਖੁੱਲ ਗਿਆ, ਕੀ ਖੁੱਲੇ ਤੇ
ਚੱਕੀ ਖੋਲ ਲਿਆ ਘਰ ਵਾਲੇ ਨੇ।
ਚੱਕੀ
ਹਾਂ ਹਾਂ,
ਅੱਧੇ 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 ਦਾਦਾ ਹੁੰਦਾ।
ਸਹੀ ਹੈ। ਚੱਕੀ ਦਾ ਕੰਮ ਤਾਂ ਵਧੀਆ ਚੱਲਦਾ ਆਟੇ ਵਾਲੀ ਦਾ ਤਾਂ ਪਿੰਡ ਦੇ ਵਿੱਚ।
ਦਾਦੂ ਅੱਧੇ ਦਾਦਾ ਹੁੰਦਾ।
ਖੁੱਲੀ ਜਗ੍ਹਾ ਹੋਵੇ ਨਾ ਫੇਰ।
ਨਹੀਂ ਲੈ ਜਾ।
ਕੋਈ ਨਾ ਪੈਸੇ ਦਾ। ਲਓ ਜੀ, ਅਸੀਂ ਪਹੁੰਚ ਗਏ ਮੰਡੀ ਤੇ ਮੰਡੀ ਪਹੁੰਚ ਗਏ ਤੇ ਹੁਣ ਆਪਾਂ ਸਭ ਤੋਂ ਪਹਿਲਾਂ ਖਾਵਾਂਗੇ ਗੋਲ ਗੱਪੇ। ਖਾਣੇ ਆ ਇਹਨਾਂ ਨੇ, ਮਾਮੂ ਦਾ ਇਹਦੇ ਨਾਲ ਬਾਹਲਾ ਜੀ ਕਰੀ ਜਾਂਦਾ ਸੀ। ਕੀ ਖਾਣੇ ਤੁਸੀਂ? ਕੀ ਖਾਣਾ ਬਿੱਟੂ?
ਦੋ ਦੱਪੇ।
ਤੁਸੀਂ ਵੀ ਗੋਲ ਗੱਪੇ ਖਾਣੇ ਆ ਤੇ ਆਪਾਂ ਵੀ ਫਿਰ ਗੋਲ ਗੱਪੇ ਖਾਵਾਂਗੇ। ਫਿਰ ਆਪਾਂ ਦੇਖਦੇ ਅੱਗੇ ਚੱਲਾਂਗੇ, ਪਹਿਲਾਂ ਗੋਲ ਗੋਲ ਗੱਪੇ ਖਾ ਲਈਏ, ਪਹਿਲਾਂ ਖਾ ਪੀ ਲਈਏ। ਹਾਂਜੀ, ਲਓ ਜੀ, ਆਪਾਂ ਲਈਏ ਖਾ ਪੀ ਤੇ ਉਸ ਤੋਂ ਬਾਅਦ ਫਿਰ ਖਾ ਪੀ ਕੇ ਆਪਾਂ ਅੱਗੇ ਚੱਲਾਂਗੇ।
ਆ ਚਿੱਟੇ ਨੇ ਮਾਰਾ ਮੈਨੂੰ। ਉਹਨੂੰ ਤੂੰ ਦੇ ਦੇ।
ਸ਼ਾਇਦ ਤੇਲ ਵਗੈਰਾ ਕਢਾਉਣਾ ਵੀ ਆ, ਘਾਣੀ ਵੀ ਕਢਾਉਣੀ ਹੈ।
ਮਾਮੂ,
ਤੇ ਚਲੋ ਆਪਾਂ ਹੁਣ ਪਹਿਲਾਂ ਇਹ ਲੈਣ ਗਏ ਤੇ ਪਾਪਾ ਤੇ ਮਾਮੂ ਗੋਲ ਗੱਪੇ ਤੇ ਖਾਂਦੇ ਆ ਗੋਲ ਗੱਪੇ। ਤੇ ਕਿੰਨੇ ਚਿਰ ਆ ਤੁਹਾਡੇ ਸਾਹਮਣੇ, ਮੈਂ ਤਾਂ ਪਹਿਲਾਂ ਹੀ ਗਰਮੀ ਤੋਂ ਪਹਿਲਾਂ ਹੀ ਮਹੀਨਾ ਮੈਨੂੰ ਲੱਗਦਾ ਪਹਿਲਾਂ ਹੀ ਨਹੀਂ ਆਪਾਂ ਮੰਡੀ ਆਉਣਾ ਬੰਦ ਹੀ ਕਰਤਾ ਸੀਗਾ। ਉਸ ਤੋਂ ਬਾਅਦ ਹੁਣ ਪੈਰ ਦਾ ਹੋ ਗਿਆ ਸੀ, ਜਮੇ ਨਹੀਂ ਨਿਕਲੇ ਸੀ। ਅੱਜ ਕਾਫੀ ਟਾਈਮ ਬਾਅਦ ਜਦੋਂ ਬਾਹਰ ਨਿਕਲਦੇ ਨਾ ਤਾਂ ਵਧੀਆ ਲੱਗਦਾ ਹਨਾ, ਮਾਹੌਲ ਚੰਗਾ ਲੱਗਦਾ।
ਮਾਮੂ, ਮਾਮੂ, ਮਾਮੂ ਨਹੀਂ ਬੋਲਦਾ ਤਬ ਤੱਕ ਦਾਦੀ ਆ ਗਿਆ।
ਹੂੰ, ਕੀ ਹੋਇਆ
ਮਾਮੂ ਤੇ ਦੋਗਾ।
ਮਾਮੂ?
ਹਾਂ,
ਇਹ ਨਾ ਇਹ ਮਾਮੂ ਨੂੰ ਆਪਣੇ ਨੂੰ ਬਹੁਤ ਪਿਆਰ ਕਰਦਾ। ਕਿੰਨਾ ਪਿਆਰ ਕਰਦੇ ਆਪਣੇ ਮਾਮੂ ਨੂੰ?
ਬਾਦੂ।
ਕਿਤਨਾ ਵਾਧੂ ਕਿੰਨਾ ਹੁੰਦਾ?
ਬਾਦੂ। ਦੋ।
ਦੋ।
ਅੰਨ ਦਾਦਾ।
ਇੰਨਾ ਸਾਰਾ ਇਹਦਾ ਫੇਵਰੇਟ ਹੈ ਬਈ ਇਹਦਾ ਮਾਮੂ। ਅੱਜ ਦੇ ਮਾਮੂ ਨੇ ਇਹਨੂੰ ਬਹੁਤ ਸੋਹਣੇ ਕ੍ਰਿਓਨਸ ਲੈ ਕੇ ਦਿੱਤੇ ਨੇ ਹਨਾ, ਤੇ ਉਹ ਲਿਆ ਕੇ ਦਿੱਤੇ ਨੇ, ਗੰਨ ਲਿਆ ਕੇ ਦਿੱਤੀ। ਇੰਨੇ ਚ ਹੀ ਬਹੁਤ ਹੈਪੀ ਹੋਇਆ ਫਿਰਦਾ ਮੁੰਡਾ ਤਾਂ ਸਾਡਾ। ਤੇ ਹੁਣ ਜਦੋਂ ਉਹਦੇ ਇੱਕ ਵਾਰੀ ਕਹਿ ਜੀ ਸਾਡੇ ਆ ਗਏ ਗੋਲ ਗੱਪੇ, ਕਿੰਨੇ ਟੇਸਟੀ ਆ।
ਵਾਧੂ ਤੇ
ਇਹ ਸਿੰਪਲ ਖਾਂਦਾ।
ਉਹ ਤੇਲ ਦਾ
ਕੱਢਣਾ ਦੇਣਾ,
ਹਾਂ।
ਤੇਲ ਦਾ ਸਮਾਨ ਧਰਦੇ ਆ ਮਾਮਾ।
ਕਢਾਉਣਾ ਦੇਣਾ। ਜਾਓ ਜੀ।
ਕਿੱਥੋਂ ਵਾਲੀ ਦਾ ਤੇ
ਇਹ ਘਰ ਦੀ ਸਰੋਂ ਦੀ ਰੀਸ ਨਹੀਂ ਹੁੰਦੀ ਹੈ ਨਾ ਘਰ ਦੇ ਤੇਲ ਨਾਲ ਦੀ। ਸੋ ਆਪਾਂ ਘਰ ਦੇ ਤੇਲ ਕਢਾਉਣੇ ਹੁੰਦੇ ਆਪਾਂ।
ਟਿਪਸ ਮੰਮਾ, ਮੈਨੂੰ ਟਿਪਸ ਖਾਣੇ ਆ, ਟਿਪਸ, ਟਿਪਸ, ਮੈਨੂੰ ਟਿਪਸ ਖਾਣੇ ਆ, ਟਿਪਸ।
ਹੁਣ ਤਾਂ ਗੋਲ ਗੱਪੇ ਖਾ ਕੇ ਆਏ ਹੋ।
ਮੈਨੂੰ ਟਿਪਸ ਖਾਣੇ ਆ, tips, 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 tips.
ਲਓ ਜੀ, ਹਜੇ ਤੋਲੀ ਜਾਂਦੇ ਆ। ਚਲੋ ਜੀ, ਹੋ ਗਏ ਜਪਜੋਤ ਤੇ ਮਾਮੂ ਤੇ ਪਾਪਾ।
ਪਾਪਾ ਮੇਰੇ ਆ, ਮਾਮੂ ਮੇਰਾ, ਨਾਨੂ ਵੀ ਮੇਰਾ, ਨਾਨੀ, ਡੋਲੂ, ਬੱਬੂ ਮੇਰਾ।
ਪਤਾ ਨਹੀਂ ਕਿੰਨਾ ਕੁ ਟਾਈਮ ਲੱਗਦਾ ਹੋਊਗਾ, ਇਹ ਮੈਨੂੰ ਜਾਣਕਾਰੀ ਹੈ ਨਹੀਂ। ਹੁਣ ਉਧਰ ਦੁਕਾਨ 'ਚ ਵੜ ਗਿਆ, ਪਤਾ ਨਹੀਂ ਕੀ ਲੈਣ ਵਾਸਤੇ।
ਇਹ ਪਹਿਲਾ ਖਤਮ ਹੈ। ਬੇਟਾ, ਬੇਟਾ, ਤੂੰ ਮੈਨੂੰ ਪਾਪਾ ਬੋਲੀ।
ਮੈਂ ਤੈਨੂੰ ਪਾਪਾ ਕਿਉਂ ਬੋਲਣਾ?
ਤੂੰ ਮੇਰਾ ਬੇਟਾ, ਮੈਂ ਤੇਰਾ ਪਾਪਾ।
ਸੁਣ ਲਓ, ਕਹਿੰਦਾ ਮੈਨੂੰ ਤੂੰ ਪਾਪਾ ਬੋਲ, ਤੂੰ ਮੇਰਾ ਬੇਟਾ। ਬੇਟਾ, ਪਾਪਾ।
ਹਾਂ।
ਲੋ ਪਾਪਾ ਬਣਦਾ ਜਪਜੋਤ, ਵੇਖ ਲਓ ਉਹਦੇ ਕੰਮ ਦੇਖ ਲਓ ਜਪਜੋਤ ਦੇ, ਬਹੁਤ ਹਾਸੇ ਕਢਾਉਂਦਾ।
ਮੇਰਾ ਟੀਚਰ ਲਾਡੂ ਹੈ, ਮੇਰੇ ਟੀਚਰ ਲਾਡੂ ਹੈ ਇੱਥੇ। ਦੋ ਟੱਪੇ, ਦੋ ਟੱਪੇ, ਦੋ ਟੱਪੇ, ਦੋ ਟੱਪੇ, ਦੋ ਟੱਪੇ। 2, 3, 4, 5, 6, 7, 8, 9।
ਲਓ ਜੀ, ਨਾਲੇ ਤਾਂ ਖਲ ਬਣ ਜਾਂਦੀ ਪਸ਼ੂਆਂ ਵਾਸਤੇ ਤੇ ਨਾਲੇ ਜਿਹੜਾ ਤੇਲ ਨਿਕਲ ਜਾਂਦਾ ਘਰ ਦਾ, ਹਨਾ, ਦੋ ਕੰਮ ਹੋ ਜਾਂਦੇ। ਜੇ ਸਰੋਂ ਲੈ ਲਈਏ ਆਪਾਂ, ਉਹਦੇ ਘਰ ਦੀ ਹੋਵੇ ਜਾਂ ਲੈ ਲਈਏ ਆਪਾਂ, ਕਾਫੀ ਫਾਇਦਾ, ਨਾਲੇ ਪਿਓਰ ਤੇਲ ਹੁੰਦਾ ਬਿਲਕੁਲ। ਲਓ ਜੀ, ਉਹ ਆ ਗਏ ਜਪਜੋਤ ਕੇ ਪਾਪਾ। ਲਓ ਜੀ, ਬਰਾੜ ਸਾਹਿਬ ਆ ਰਹੇ ਨੇ ਧੱਕੇ ਨਾਲ, ਜਿਵੇਂ ਕਿ ਲੈ ਕੇ ਨਹੀਂ ਆਈਦਾ, ਐਂ ਕਰੀ ਜਾਂਦੇ ਆ। ਹੈਲੋ ਬੇਬੀ, ਆਜੋ ਆਜੋ।
ਆ ਤਾਂ ਖੰਡ ਦੀ ਡੋਲੀ ਵੀ ਲੈ ਕੇ ਆਇਆ।
ਇੱਕ ਖੰਡ ਦੀ ਗੋਰੀ ਕਿ ਖੰਡ ਦੀ ਬੋਰੀ ਹੈ? ਕੀ ਲੈ ਕੇ ਆਏ ਹੋ? ਦਿਖਾਓ। ਬਰਾੜ ਸਾਹਿਬ ਚੀਜ਼ੀਆਂ ਵਾਹਵਾ ਹੀ ਲੈ ਕੇ ਆਏ, ਲਿਫਾਫਾ ਲੈ ਕੇ ਆਏ।
ਬਾਹਲੀ ਭਕਾਈ ਕਰਾਉਂਦਾ ਬਾਹਲੀ ਭਕਾਈ ਬਸ ਸਿੱਧੇ ਚੱਲ ਉਧਰ ਹੀ, ਉੱਥੇ ਉਹ ਮੇਨ ਅੱਡੇ ਤੇ ਜਾਣਾ। ਓਏ ਵੇਖ
ਮੈਂ ਡੱਬਾ ਹੀ ਲੈ ਕੇ ਆਇਆ ਡੱਬਾ।
ਬਾਹਲਾ ਬਾਹਲਾ ਇੱਥੇ ਦਾ ਬਾਹਲਾ ਸਾਡੇ ਉਹ ਆ ਸ਼ਹਿਰ ਜਵਾਕ ਨਾ ਸਕੂਟਰ ਹਰੇਕ ਹੀ ਚੱਕੀ ਫਿਰਦਾ ਬੈਟਰੀ ਵਾਲੀ ਨਾ। ਹੋਰ।
ਜੀ ਵੇਖੋ ਕਿੱਡਾ ਬੁਰਾ ਹਾਲ ਹੋਇਆ ਪਿਆ ਹੈਗਾ।
ਆ ਕੀ ਮਾਮਾ?
ਇਹ ਬੇਟਾ ਕੁਲਫੀ ਬਣਾਈ ਆਪਾਂ। ਆ ਦੇਖੋ, ਇਹ ਗਏ ਉੱਥੇ ਮੈਡੀਕਲ ਦੇ ਵਿੱਚ ਪਸ਼ੂਆਂ ਦੀ ਫੀਡ ਵਗੈਰਾ ਚੀਜ਼ਾਂ ਲੈਣ, ਤੇ ਆ ਦੇਖੋ ਕਿੰਨਾ ਗੋਡੇ ਗੋਡੇ ਗੰਦ ਆ, ਪੁਲ ਪਾਰ ਕਰਕੇ ਆਉਣਗੇ। ਕੋਈ ਹਾਲ ਨਹੀਂ ਪਿੰਡਾਂ ਸ਼ਹਿਰ, ਆਪਾਂ ਪਿੰਡਾਂ 'ਚ ਕਹਿ ਦਿੰਦੇ ਚੱਕੜ ਵੱਜਦਾ, ਸ਼ਹਿਰਾਂ 'ਚ ਉਦੋਂ ਵੀ ਬੁਰਾ ਹਾਲ ਆ। ਸੀਵਰੇਜ ਦਾ ਪਾਣੀ ਵੀ ਬਾਹਰ ਆ ਜਾਂਦਾ।
ਲਓ ਜੀ, ਆ ਗਏ। ਲਓ ਜੀ, ਬਸ ਹੁਣ ਚੱਲਦੇ ਆ ਘਰੇ ਆਪਾਂ, ਫਿਰ ਮਿਲਦੇ ਤੁਹਾਨੂੰ ਜਾ ਕੇ। ਜੀ ਆਪਾਂ ਟਾਈਮ ਬਹੁਤ ਹੋ ਗਿਆ, ਹਨੇਰਾ ਹੋ ਗਿਆ। ਆਪਾਂ 6 ਵਜੇ ਆਏ ਸੀ, 6 ਵਜੇ ਕੇ 10 ਮਿੰਟ ਤੇ ਆਏ ਸੀ, ਮਤਲਬ 5-7 ਮਿੰਟ ਤੇ ਨਾ, ਤੇ 8 ਵੱਜਣ ਵਾਲੇ ਹੋ ਗਏ, 7:35 ਤੇ ਹਨੇਰਾ, ਫਾਟਕ ਲੱਗ ਗਿਆ ਆਪਾਂ ਨੂੰ। 1 2 ਭਈ ਅਸੀਂ ਗਏ ਪਹੁੰਚ। ਵਾਹਿਗੁਰੂ ਦਾ ਨਾਮ ਲਓ।
ਬਸ ਇਹ ਤਾਂ ਪੈ ਗੱਲਾਂ ਕਰਦਾ, ਇੱਟਾਂ ਜੀਆਂ ਕੱਢ ਦੇ ਰਹੀਆਂ ਜੋ ਇੱਟਾਂ ਜੀ।
ਲਓ ਜੀ, ਸਮਾਨ ਚੁੱਕੀਏ। ਆ ਸਮਾਨ ਲਿਆਂਦਾ।
ਚਲੋ ਭਰਾ।